ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਹੋ ਰਹੀ ਹੈ, ਸ਼੍ਰੀ ਚਰਨ ਛੋਹ ਗੰਗਾ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ, ਗੁਰੂ ਰਵਿਦਾਸ ਜੀ ਮਹਾਰਾਜ ਦੀ ਨਗਰੀ, ਸ਼੍ਰੀ ਗੁਰੂ ਰਵਿਦਾਸ ਬੇਗਮਪੁਰਾ ਸਦਨ, ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਜਿਹੜਾ ਬੜਾ ਵੱਡਾ ਉਪਰਾਲਾ ਹੈ, ਜਿੱਥੇ ਕਾਰ ਸੇਵਾ ਦਾ ਕੰਮ ਚੱਲ ਰਿਹਾ ਹੈ। ਮਹਾਰਾਜ ਦਾ ਜੋ ਮੰਦਰ ਦੀ ਉਸਾਰੀ ਸੀ, ਕੰਪਲੀਟ ਹੋ ਗਈ ਹੈ ਔਰ ਲੈਂਡਸਕੇਪਿੰਗ ਦਾ ਕੰਮ ਚੱਲ ਰਿਹਾ ਹੈ ਔਰ ਸੰਗਤਾਂ ਦੀ ਸੁਵਿਧਾ ਵਾਸਤੇ ਜੋ ਅਠਾਈ ਤਰੀਕ ਨੂੰ ਬਹੁਤ ਵੱਡਾ ਇੱਥੇ ਪ੍ਰੋਗਰਾਮ ਹੈ, ਸੰਤ ਬਾਬਾ ਸਮਨਦਾਸ ਜੀ ਮਹਾਰਾਜ ਸਹਾਰਨਪੁਰ ਯੂਪੀ ਤੋਂ ਢਾਈ ਤੋਂ ਤਿੰਨ ਲੱਖ ਦੇ ਕਰੀਬ ਸੰਗਤ ਨੇ ਅਠਾਈ ਤਰੀਕ ਨੂੰ ਆਉਣਾ ਹੈ। ਸਤਾਈ ਤੋਂ ਸ਼ੁਰੂ ਹੋ ਜਾਣੀਆਂ ਟ੍ਰੇਨਾਂ ਆਉਣੀਆਂ, ਲੇਕਿਨ ਅਠਾਈ ਰਾਤ ਨੂੰ ਪੂਰਾ ਵੱਡਾ ਇੱਥੇ ਪੰਡਾਲ ਮੇਲਾ ਹੋਏਗਾ, ਜਿਨ੍ਹਾਂ ਦੇ ਲਈ ਸੁਵਿਧਾ ਜਿਹੜੀ ਖਾਣ ਪੀਣ ਦੀ, ਰਹਿਣ ਦੀ, ਸ਼ੌਚਾਲਿਆ ਦੀ ਜਿਹੜੀ ਪ੍ਰਬੰਧ ਹੈ, ਉਹ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਡਿਸਟ੍ਰਿਕਟ ਪੰਜਾਬ ਵੱਲੋਂ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦੇ ਪ੍ਰਧਾਨ ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਹਨ। ਔਰ ਤੁਸੀਂ ਦੇਖ ਰਹੇ ਹੋ ਕਿ ਅੱਜ ਇੰਨੀ ਵਰਖਾ ਦੇ ਵਿੱਚ ਉਹਨਾਂ ਦੇ ਪ੍ਰਬੰਧ ਵਾਸਤੇ ਇੱਥੇ ਬੈਠੇ ਹਾਂ ਔਰ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਪਹੁੰਚੇ ਹਨ ਸ਼੍ਰੀ ਪਰਸ਼ੋਤਮ ਦਾਦਰਾ ਜੀ, ਦਾਦਰਾ ਟਰੈਵਲ ਜਲੰਧਰ ਤੋਂ, ਔਰ ਡਾਕਟਰ ਜਸਕੀਤ ਜੀ ਪਟਿਆਲੇ ਤੋਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹਨ।
ਪੁਰਸ਼ੋਤਮ ਦਾਦਰਾ ਜੀ।
ਮੁਆਇਨਾ ਕਰਨਾ, ਦੇਖਣ ਆਏ ਹਨ ਕਿ ਗੁਰੂ ਦਾ ਘਰ ਅਸੀਂ ਦੇਖ ਕੇ ਆਈਏ, ਕਿਉਂਕਿ ਸ਼੍ਰੀ ਗੁਰੂ ਗੁਰੂ ਰਵਿਦਾਸ ਬੇਗਮਪੁਰਾ ਸਦਨ ਇਹ ਗੁਰੂ ਦਾ ਘਰ ਹੈ। ਘਰ ਦੇਖ ਕੇ ਮੈਨੂੰ ਲੱਗਦਾ ਬੜੀ ਇਹਨਾਂ ਨੂੰ ਜੋ ਇਹਨਾਂ ਦੀਆਂ ਗੱਲਾਂ ਬਾਤਾਂ ਤੋਂ ਮਹਿਸੂਸ ਹੋਇਆ, ਡਿਸਕਸ਼ਨ ਤੋਂ ਮਹਿਸੂਸ ਹੋਇਆ ਕਿ ਬਹੁਤ ਖੁਸ਼ ਹੋਏ ਹਨ, ਬਹੁਤ ਖੁਸ਼ੀ ਇਹਨਾਂ ਨੇ ਜ਼ਾਹਿਰ ਕੀਤੀ ਹੈ। ਤਾਂ ਅਸੀਂ ਇਹਨਾਂ ਦੇ ਇੱਥੇ ਪਹੁੰਚਣ 'ਤੇ ਜੀ ਆਇਆਂ, ਧੰਨਵਾਦ, welcome ਕਰਦੇ ਹਾਂ ਮਹਾਂਪੁਰਸ਼ਾਂ ਵੱਲੋਂ, ਡੇਰੇ ਵੱਲੋਂ ਵੀ ਕਰਦੇ ਹਾਂ, ਕਿਉਂਕਿ ਬਾਬਾ ਜੀ ਦਾ ਬੜਾ ਵੱਡਾ ਉਪਰਾਲਾ ਹੈ। ਸਾਨੂੰ ਸੇਵਾ ਮਿਲੀ ਹੋਈ ਹੈ, ਅਸੀਂ ਮਹਾਰਾਜ ਦੇ ਨਾਲ ਇਹ ਸੇਵਾ ਕਰਵਾ ਰਹੇ ਹਾਂ। ਔਰ ਸਾਡੇ ਵਿੱਚ ਲਵਪ੍ਰੀਤ ਜੀ ਜੋ ਬਿਲਡਿੰਗ ਕੰਟਰੈਕਟਰ, ਜਿਨ੍ਹਾਂ ਨਾਲ ਸ਼ੈੱਡ ਦਾ ਕੰਮ ਸ਼ੁਰੂ ਕਰਨਾ ਹੈ ਅੱਜ ਤੋਂ, ਹਾਂਜੀ ਅੱਜ ਸ਼ੁਰੂ ਕਰਤਾ ਹੈ, ਤੇ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਤੇ ਉਹ ਜਸਵਿੰਦਰ ਬਲ ਜੀ ਨਾਲ ਆਏ ਹਨ ਉਹਨਾਂ ਦੇ, ਜਿਹੜੇ ਬਾਬੇ ਜੋੜੇ ਟੀਵੀ ਚੈਨਲ ਔਰ EKTA TV ਚੈਨਲ ਚਲਾ ਰਹੇ ਹਨ। ਇਹਨਾਂ ਦੇ ਨਾਲ ਬਿਲਡਿੰਗ ਕੰਟਰੈਕਟਰ ਵੀ ਆਏ ਹਨ। ਸਾਡੇ ਡਾਕਟਰ ਡਾਕਟਰ ਸਾਹਿਬ ਆਏ ਹਨ ਇੱਥੇ ਖੁਰਾਲਗੜ੍ਹ ਤੋਂ, ਉਹਨਾਂ ਦੇ ਮਿਸਿਸ ਵੀ ਹਨ। ਔਰ ਬਾਬਾ ਜੀ ਸਾਡੇ ਇੱਥੇ ਜੋ ਸੇਵਾ ਨਿਭਾ ਰਹੇ ਹਨ, ਬਾਬਾ ਜੀ ਭੁਪਿੰਦਰ ਸਿੰਘ ਜੀ ਔਰ ਸੰਤ ਬਾਬਾ ਟੇਕ ਚੰਦ ਜੀ, ਜਿਹੜੇ ਇੱਥੇ ਗੁਰੂ ਘਰ ਦੇ ਵਿੱਚ ਰਹਿ ਕੇ ਸੇਵਾਵਾਂ ਨਿਭਾ ਰਹੇ ਹਨ ਔਰ ਦੇਖ ਰੇਖ ਕਰ ਰਹੇ ਹਨ।
ਠੀਕ ਚੰਦ।
ਜਦੋਂ ਇੱਥੇ ਨਹੀਂ ਮਹਾਂਪੁਰਸ਼ ਹੁੰਦੇ ਤਾਂ ਉਹ ਸੰਗਤਾਂ ਨੂੰ ਆਇਆਂ ਨੂੰ ਵੀ ਉਹਨਾਂ ਦੀ ਵੀ ਦੇਖਭਾਲ ਕਰਦੇ ਹਨ ਔਰ ਜਿੰਨਾ ਇੱਥੇ ਪ੍ਰਬੰਧ ਦੇਖ ਰਹੇ ਹੋ ਸਾਰੇ ਦਾ ਦੇਖਭਾਲ ਕਰਦੇ ਹਨ, ਕਿਉਂਕਿ ਵਾਸ਼ਰੂਮਾਂ 'ਚ ਟਾਈਲਾਂ ਦੀ ਜਿਹੜੀ ਟਾਈਲਸ ਲੱਗ ਰਹੀ ਹੈ ਉਹਦੀ ਸੇਵਾ ਵੀ ਚੱਲ ਰਹੀ ਹੈ। ਇੱਕ ਰੂਮ ਤਿਆਰ ਕੀਤਾ, ਉਹ 'ਚ ਟਾਈਲਾਂ ਲੱਗੀਆਂ ਹਨ। ਇਹ ਪਿੱਛੋਂ ਸਾਰਾ ਮਟੀਰੀਅਲ ਦੀ ਵਿਵਸਥਾ ਕਰਦੇ ਹਨ। ਤਾਂ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਸੇ ਤਰ੍ਹਾਂ, ਕਿਉਂਕਿ ਇਹ ਜਿਹੜੀ ਸੇਵਾ ਹੈ ਕਿਸੇ ਦੀ ਪਰਸਨਲ ਨਹੀਂ, ਨਿੱਜੀ ਸੇਵਾ ਨਹੀਂ, ਇਹ ਗੁਰੂ ਦੀ ਸੇਵਾ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਗੁਰ ਕਰੇ ਮਨ ਚਿਤ ਲਾਏ। ਜਿਹੜਾ ਚਿੱਤ ਮਨ ਤੋਂ ਅੰਦਰੋਂ ਇਹ ਸੇਵਾ ਕਰਦਾ ਹੈ ਉਹ ਸਫਲ ਹੁੰਦੀ ਹੈ, ਤਾਂ ਗੁਰੂ ਦੀ ਸੇਵਾ ਕਦੇ ਵਿਅਰਥ ਹੀ ਨਹੀਂ ਜਾਂਦੀ। ਤਾਂ ਅਸੀਂ ਦੁਬਾਰਾ ਜਿੱਥੇ ਬਾਬਾ ਜੀ ਪਹੁੰਚੇ ਹਨ, ਉਹਨਾਂ ਦੇ ਨਾਲ ਸਾਡਾ ਬਾਬਾ ਜੀ ਦੇ ਜਿਹੜੇ ਸੇਵਾ ਰਾਮ ਜੀ, ਗਗਨ ਜੀ ਔਰ ਸਾਡੇ ਸਨੀ ਜੀ ਵੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਕਿ ਬਾਬਾ ਜੀ ਦੇ ਨਾਲ ਪਹੁੰਚ ਸੇਵਾ ਕਰਦੇ ਹਨ। ਪਰਮਜੀਤ ਜੀ ਪਹੁੰਚੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਔਰ ਦੁਬਾਰਾ ਅਸੀਂ ਪੁਰਸ਼ੋਤਮ ਦਾਦਰਾ ਜੀ ਔਰ ਡਾਕਟਰ ਜਸਕੀਤ ਦਾ ਬਹੁਤ ਬਹੁਤ ਜੀ ਆਇਆਂ welcome ਕਰਦੇ ਹਾਂ। ਇਸੇ ਤਰ੍ਹਾਂ ਜੁੜੇ ਰਹੋ ਮਹਾਂਪੁਰਸ਼ਾਂ ਦੇ ਨਾਲ ਔਰ ਗੁਰੂ ਦੀ ਸੇਵਾ ਕਰਦੇ ਰਹੋ। ਗੁਰੂ ਦੀ ਸੇਵਾ ਜਿਹੜਾ ਮਿਸ਼ਨ ਹੈ, ਇਹ ਸੇਵਾ ਦੀ ਇੱਕ ਮਿਸ਼ਨ ਹੈ। ਮਿਸ਼ਨ ਕੀ ਹੈ? ਬੇਗਮਪੁਰਾ। ਤੋਂ ਬੇਗਮਪੁਰਾ ਕਿਸ ਤਰ੍ਹਾਂ ਵਸਣਾ ਹੈ? ਜਦੋਂ ਆਪਾਂ ਸਾਰੇ ਇਕੱਠੇ ਹੋ ਕੇ ਉਹਦੀ ਸੋਚ ਨੂੰ, ਉਹਨਾਂ ਦੀ ਸੋਚ 'ਤੇ ਪਹਿਰਾ ਦੇਵਾਂਗੇ, ਉਹਦੀ ਸੋਚ ਦੇ ਮੁਤਾਬਕ ਆਪਾਂ ਕੰਮ ਕਰਾਂਗੇ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਦਰਾ ਸਾਹਿਬ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਇਸ ਇਹ ਜਗ੍ਹਾ ਤੇ ਆ ਕੇ ਇੰਨਾ ਅਦਭੁਤ ਨਜ਼ਾਰਾ ਜਿਹੜਾ ਇੰਨਾ ਆਨੰਦਮਈ ਆ, ਮੈਂ ਪਹਿਲਾਂ ਕਦੀ ਵੀ ਆਪਣੀ ਲਾਈਫ 'ਚ ਮੈਂ ਤਾਂ ਆਨੰਦ ਨਹੀਂ ਮਾਣਿਆ, ਦੇਖਿਆ ਨਹੀਂ, ਮਾਣਿਆ ਨਹੀਂ। ਬਸ ਬਹੁਤ ਖੁਸ਼ ਹੋਏ ਅੰਦਰੂਨੀ ਹਾਂਜੀ ਇਸ ਜਗ੍ਹਾ ਤੱਕ ਦਰਸ਼ਨ ਕਰਕੇ।
ਡਾਕਟਰ ਸਾਹਿਬ, ਆਪ ਜੀ ਦਾ ਕੀ ਕਹਿਣਾ ਜੀ?
ਖਾਲਕ ਦੇ ਆਦੇਸ਼ ਨੂੰ ਖਸਮ ਕੀ ਬਾਣੀ ਦੇ ਰੂਪ ਵਿੱਚ ਸਰਬ ਲੋਕਾਈ ਤੱਕ ਸੰਚਾਰਕ ਕਰਨ ਹਿੱਤ ਵਿਭਿੰਨ ਪਰੰਪਰਾਵਾਂ ਪੈਦਾ ਹੁੰਦੀਆਂ ਰਹੀਆਂ ਨੇ ਔਰ ਸਾਰੇ ਪੀਰ ਪੈਗੰਬਰ ਗੁਰੂ ਆਪਣੇ ਹੀ ਸਮੇਂ ਦੌਰਾਨ ਇਹ ਪੈਗਾਮ ਪਰਮੇਸ਼ਰ ਦਾ ਫੈਲਾਉਂਦੇ ਹਨ। ਇਸ ਸਰਜ਼ਮੀਨ 'ਤੇ ਸੱਚੇ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਚਰਨ ਗੰਗਾ ਜਿੱਥੇ ਵਗਦੀ ਹੈ, ਉੱਥੇ ਮਹਾਰਾਜ ਜੀ ਦਾ ਕਣ ਕਣ ਜਿਹੜਾ ਇਹ ਪਵਿੱਤਰ ਹੋਇਆ ਹੋਇਆ ਉਹਨਾਂ ਦੇ ਚਰਨਾਂ ਦੇ ਨਾਲ। ਇਸ ਅਸਥਾਨ 'ਤੇ ਆ ਕੇ ਇਹੋ ਜਿਹੀ ਅਨੁਭੂਤੀ ਮਹਿਸੂਸ ਹੁੰਦੀ ਹੈ ਕਿ ਸੱਚਮੁੱਚ ਜੋ ਗੁਰਬਾਣੀ ਦੇ ਵਿੱਚ ਬੇਗਮਪੁਰਾ ਦਾ ਕਨਸੈਪਟ ਦੱਸਿਆ ਗਿਆ ਆ ਕਿ ਜੇ ਸਾਕਸ਼ਾਤ ਕਿਸੇ ਨੇ ਅਨੁਭਵ ਕਰਨਾ ਕਿ ਉਹ ਇਸ ਬੇਗਮਪੁਰਾ ਅਸਥਾਨ 'ਤੇ ਦਰਸ਼ਨ ਕਰਨ ਜ਼ਰੂਰ ਆਵੇ, ਕਿਉਂਕਿ ਇਹ ਅਸਥਾਨ ਨੂੰ ਪ੍ਰਗਟ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ, ਸੱਚੇ ਪਾਤਸ਼ਾਹ ਦੀ ਬੜੀ ਰਹਿਮਤ ਹੋਈ ਆ। ਬਾਬਾ ਪ੍ਰੀਤਮ ਦਾਸ ਜੀ ਬਾਬੇ ਜੋੜੇ ਵਾਲਿਆਂ ਦੇ ਪਵਿੱਤਰ ਅਸਥਾਨਾਂ ਤੋਂ ਸੰਤ ਨਿਰਮਲ ਦਾਸ ਜੀ ਮਹਾਰਾਜ, ਮੈਡਮ ਸੰਤੋਸ਼ ਜੀ ਦੇ ਉਪਰਾਲਾ ਸਦਕਾ ਇਹਨਾਂ ਨੇ ਆਪਣੇ ਅਨੁਭਵ ਦੁਆਰਾ ਇਹ ਅਸਥਾਨ ਨੂੰ ਪ੍ਰਗਟ ਕੀਤਾ ਔਰ ਇਸ ਪ੍ਰਗਟ ਹੋਏ ਅਸਥਾਨ ਦੀਆਂ ਸੇਵਾਵਾਂ ਸੰਗਤਾਂ ਦੇ ਸਹਿਯੋਗ ਨਾਲ ਨਿਭਾ ਰਹੇ ਨੇ ਔਰ ਜਿਹੜਾ ਰੂਹਾਨੀ ਅਨੁਭਵ ਦੀਆਂ ਜਿਹੜੀਆਂ ਤਰੰਗਾਂ ਹਾਂ, ਉਹ ਇਸ ਅਸਥਾਨ 'ਤੇ ਸਾਨੂੰ ਮਹਿਸੂਸ ਕਰਨ ਨੂੰ ਮਿਲਦੀਆਂ ਹਨ। ਜਿੰਨੇ ਵੀ ਨਾਮ ਲੇਵਾ ਸੰਗਤਾਂ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਜਿਨ੍ਹਾਂ ਨੇ ਨਾਮ ਸ਼ਬਦ ਦੀ ਕਮਾਈ ਕਰਨੀ, ਉਹ ਇਸ ਅਸਥਾਨ 'ਤੇ ਇੱਕ ਵਾਰ ਜ਼ਰੂਰ ਆਉਣ ਔਰ ਇਸ ਅਨੁਭਵ ਨੂੰ ਮਹਿਸੂਸ ਕਰਨ। ਜੈ ਗੁਰਦੇਵ, ਧੰਨਵਾਦ।
ਹਾਂਜੀ ਮਹਾਰਾਜ ਜੀ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ
ਸਤਿਗੁਰੂ
ਮਹਾਰਾਜ।
ਮਹਾਰਾਜ ਕੀ ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਆਪ ਜੀ ਦੇਖ ਰਹੇ ਹੋ ਗੁਰੂ ਰਵਿਦਾਸ ਬੇਗਮਪੁਰਾ ਸਦਨ, ਜੋ ਜ਼ਿਲ੍ਹਾ ਰੋਪੜ, ਤਹਿਸੀਲ ਨੰਗਲ ਔਰ ਪਿੰਡ ਭੰਗਲ ਮਹਿਤਪੁਰ ਦੇ ਵਿੱਚ ਹੈ।
ਮਹਾਰਾਜ ਕੀ ਜੈ।
ਸੋ ਸਾਰੀਆਂ ਸੰਗਤਾਂ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਅਠਾਈ ਤਰੀਕ ਨੂੰ ਇੱਥੇ ਸਾਡੇ ਨਜ਼ਦੀਕ ਹੀ ਸੰਤ ਬਾਬਾ ਸਮਨਦਾਸ ਮਹਾਰਾਜ ਜੀ ਦਾ ਬਹੁਤ ਵੱਡਾ ਸਮਾਗਮ ਹੋਣ ਜਾ ਰਿਹਾ। ਉਹਦੇ ਵਿੱਚ ਦੇਸ਼ ਭਰ ਤੋਂ ਸੰਗਤਾਂ ਆ ਰਹੀਆਂ ਤੇ ਅਸੀਂ ਉਹਨਾਂ ਲਈ ਇੱਥੇ ਅਠਾਈ ਤਰੀਕ ਨੂੰ ਉਹਨਾਂ ਦੀ ਉਡੀਕ ਕਰਦੇ ਹੋਏ ਉਹਨਾਂ ਦੇ ਜਲ ਪਾਣੀ ਦਾ, ਉਹਨਾਂ ਦੇ ਲੰਗਰ ਦਾ, ਉਹਨਾਂ ਦੇ ਰਹਿਣ ਦਾ ਉਹ ਪ੍ਰਬੰਧ ਸ਼ੁਰੂ ਕੀਤਾ ਹੋਇਆ। ਤੇ ਸਾਡੇ ਵਿੱਚ ਸੋਨੀ ਜੀ, ਲਵਪ੍ਰੀਤ ਜੀ ਵਿਸ਼ੇਸ਼ ਕਰਕੇ ਪਹੁੰਚੇ ਆ ਉਸ ਤਿਆਰੀ ਕਰਨ ਵਾਸਤੇ।
ਲਵਪ੍ਰੀਤ ਜੀ,
ਆਪਾਂ ਸ਼ੈੱਡ ਬਣਾ ਰਹੇ ਹਾਂ ਕੋਈ ਡੇਢ ਸੌ ਬਾਈ ਸੱਠ ਦੀ, ਤੋਂ ਥੋੜ੍ਹੇ ਦਿਨਾਂ ਤੱਕ ਆਪਾਂ ਦਿਨ ਪਰ ਰਾਤ ਲਗਾ ਕੇ ਉਹ ਸ਼ੁਰੂ ਬਣ ਜਾਏਗੀ। ਤੋਂ ਨਾਲ ਹੀ ਲੰਗਰ ਦਾ ਪ੍ਰਬੰਧ ਹੋਏਗਾ। ਨਾਲ ਅਸੀਂ ਹੋਰ ਵੀ ਕੁਛ ਨਾ ਕੁਛ ਯਤਨ ਕਰਦੇ ਹੋਏ ਸੰਗਤਾਂ ਦੇ ਠਹਿਰਾਉਣ ਵਾਸਤੇ ਵੀ ਇੱਥੇ ਕੁਛ ਨਾ ਮਹਾਂਪੁਰਸ਼ ਇੱਥੇ ਰੁਕਣਗੇ, ਤੇ ਉਹਨਾਂ ਲਈ ਵੀ ਸਾਰਾ ਪੂਰੀ ਤਰ੍ਹਾਂ ਅਸੀਂ ਆਪਣੇ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਅਸੀਂ ਅਰਦਾਸ ਵੀ ਕਰਦੇ ਹਾਂ ਕਿ ਪਾਤਸ਼ਾਹ ਜੀ ਨੇ ਸਾਨੂੰ ਸੇਵਾ ਦਿੱਤੀ ਆ, ਸੇਵਾ ਕਰਤ ਹੋਏ ਨਾ ਕਾਮੀ ਤਿਸ ਕੋ ਹੋਤ ਪ੍ਰਭ ਸੁਆਮੀ। ਤੇ ਉਹਨਾਂ ਦੇ ਨਾਮ ਤੇ, ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਨਾਲ ਹੀ ਚਰਨ ਛੋਹ ਗੰਗਾ ਜੋ ਸਥਾਨ ਹੈ ਉਹ ਵੀ ਨਾਲ ਹੈ, ਜੋ ਆਪਣੇ ਨਾਲ ਹੀ ਖੁਰਾਲਗੜ੍ਹ ਤੇ ਮਹਾਰਾਜ ਦਾ ਸਥਾਨ ਹੈ, ਜੋ ਬੇਗਮਪੁਰਾ ਬਣਾਈ, ਇਹ ਸਾਰਾ ਕੁਛ ਨਜ਼ਦੀਕ ਹੈ ਸਾਰੀਆਂ ਸੰਗਤਾਂ ਦੀ ਸੁਵਿਧਾ ਵਾਸਤੇ, ਦਰਸ਼ਨ ਵਾਸਤੇ। ਸੋ ਜੋ ਵੀ ਇਸ ਸਥਾਨ ਤੇ ਆਏਗਾ ਉਹ ਸਾਰੇ ਸਥਾਨਾਂ ਦਾ ਦਰਸ਼ਨ ਕਰਕੇ ਆਪਣਾ ਜੀਵਨ ਸੁਖ ਬਣਾਏਗਾ। ਸੋ ਇਸ ਧਰਤੀ ਤੇ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਹੈ, ਜਿਸ ਤੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਤੇ ਸਾਡੇ ਕੋਲ ਵਿਸ਼ੇਸ਼ ਕਰਕੇ ਦਾਦਰਾ ਜੀ, ਦਾਦਰਾ ਟਰੈਵਲ ਜਲੰਧਰ ਤੋਂ ਪਰਸ਼ੋਤਮ ਜੀ ਪਹੁੰਚੇ ਆ, ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ
ਡਾਕਟਰ ਜਸਕੀਰਤ, ਡਾਕਟਰ ਜਸਕੀਰਤ, ਜਸਕੀਰਤ।
ਜਸਕੀਰਤ।
ਜਸਕੀਰਤ ਜੀ, ਤੇ ਉਹ ਜਿਹੜੇ ਇਸ ਵੇਲੇ ਬਹੁਤ ਵਧੀਆ ਆਪਣਾ ਜ਼ਿੰਦਗੀ ਨੂੰ ਰਿਸਰਚ ਕਰ ਰਹੇ ਆ, ਪੀ ਐਚ ਡੀ ਕਰ ਰਹੇ ਆ, ਤੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਪਰਸ਼ੋਤਮ ਜੀ ਦਾ ਵੀ ਧੰਨਵਾਦ ਕਰਦੇ ਹਾਂ। ਘਾਲ ਖੋਏ ਕੇ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਉਹਨਾਂ ਵਿਸ਼ੇਸ਼ ਕਰਕੇ ਸੰਗ ਇਸ ਸਥਾਨ ਦੀ ਸੇਵਾ ਵਾਸਤੇ ਆਪਣੀ ਕਿਰਤ ਕਮਾਈ ਵਿੱਚੋਂ ਬੇਅੰਤ ਮਾਇਆ ਅਰਦਾਸ ਕਰਾਈ ਹੈ ਤੇ ਗੁਰੂ ਪਾਤਸ਼ਾਹ ਕਿਰਪਾ ਕਰੇ, ਕਿਰਤ ਕਮਾਈਆਂ ਵਿੱਚ ਵਾਧਾ ਕਰੇ ਔਰ ਤੰਦਰੁਸਤੀਆਂ ਮਾਲਕ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਅੱਜ ਬਾਬਾ ਜੀ ਦੇ ਸਥਾਨ ਤੇ ਅਸੀਂ ਅਰਦਾਸ ਕਰਦੇ ਹਾਂ, ਸਭ ਨੂੰ ਨਾਮ ਦੀ ਦਾਤ ਬਖਸ਼ਿਸ਼ ਕਰਨੀ, ਆਪਣੇ ਦਰੋਂ ਕਰੋ ਸ਼ੁਭ ਆਸ਼ੀਰਵਾਦ ਪ੍ਰਦਾਨ ਕਰਨੇ। ਜੋ ਜਿਤਨੀਆਂ ਵੀ ਸੰਗਤਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਆਉਣ, ਸਾਰਿਆਂ ਨੂੰ ਹੀ ਗੁਰੂ ਪਾਤਸ਼ਾਹ ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰੇ। ਉਹ ਮੀਡੀਆ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਹੜੀ ਸਾਡੀ ਆਵਾਜ਼ ਸੰਗਤ ਤੱਕ ਪਹੁੰਚਾਉਂਦਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹੋਏ ਇੱਥੇ ਹੀ ਖਿਮਾ ਦੇ ਜਾਚਕ ਹਾਂ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਧੰਨਵਾਦ।